ਅਕਾਲ, ਮੈਂ ਬੋਲਦਾ ਗੁਰਜੀਤ ਸਿੰਘ ਬਖਤਗੜੀਆ। ਤੁਹਾਨੂੰ ਪਤਾ ਹੀ ਆ, ਪਹਿਲਾਂ ਹੀ ਵੀਡੀਓ ਬਣਾਉਂਦਾ ਰਹਿੰਦਾ। ਅਤੇ ਤੁਹਾਨੂੰ ਅੱਜ ਗੱਡੀ ਬਾਰੇ ਨੌਲੇਜ ਦੱਸਦਾ। ਮਰੂਤੀ ਕਾਰ ਆ ਵੀ ਇਹ ਕਿਵੇਂ ਲੈਣੀ ਆ, ਜੇ ਆਪਾਂ ਖਰੀਦਣੀ ਆ ਤਾਂ ਕੀ ਕੀ ਚੈੱਕ ਕਰਨਾ ਚਾਹੀਦਾ, ਕੀ ਕੀ ਇੰਜਨ 'ਚ ਕੀ ਕੀ ਕਮੀਆਂ ਹੁੰਦੀਆਂ, ਸਾਰਾ ਕੁਛ ਚੈੱਕ ਕਰਨਾ ਜੀ, ਤੁਹਾਨੂੰ ਦਿਖਾਉਣਾ ਜੀ ਵੀਡੀਓ। ਬਾਈ ਜੀ, ਆਹ ਮਰੂਤੀ ਕਾਰ ਆ ਜੀ, ਤੁਹਾਡੇ ਸਾਹਮਣੇ ਦੇਖ ਦਿੰਦੀ ਆ। ਇਹ ਨੜਿਨਵੇਂ ਮਾਡਲ ਆ ਜੀ, ਸਾਰੀ ਓਰੀਜਨਲ ਆ ਜੀ ਗੱਡੀ ਇਹ, ਕਿਤੋਂ ਪੇਂਟ ਨਹੀਂ, ਕਿਤੋਂ ਕੁਛ ਨਹੀਂ ਹੋਇਆ ਜੀ ਇਹਨੂੰ। ਅਤੇ ਗੱਡੀ ਪੂਰੀ ਸਾਂਭ ਕੇ ਰੱਖੀ ਜੀ ਅਗਲੇ ਨੇ। ਅਤੇ ਤੁਹਾਨੂੰ ਮੈਂ ਦਿਖਾ ਦਿੰਦਾ ਜੀ ਬਾਕੀ ਸਾਰੀ ਇਹਦੇ ਬਾਰੇ ਨੌਲੇਜ, ਇੰਜਨ ਇੰਜਨ ਬੋਨਟ ਬਾਰੇ ਵੀ ਦੱਸਦਾ ਜੀ। ਅਤੇ ਗੱਡੀ ਸਾਰੀ ਓਰੀਜਨਲ ਆ ਜੀ, ਠੀਕ ਹੈ ਜੀ। ਬਾਕੀ ਆਹ ਦੇਖੋ ਜੀ ਅੰਦਰੋਂ ਡੈਸ਼ਬੋਰਡ, ਸੀਟਾਂ, ਨੜਿਨਵੇਂ ਮਾਡਲ ਆ ਜੀ ਇਹ, ਬਹੁਤ ਸਾਂਭ ਕੇ ਰੱਖੀ ਹੈ ਜੀ। ਦੇਖੋ ਜੀ, ਟਾਕੀਆਂ ਮਲਾਈ ਵਾਂਗੂ ਲੱਗਦੀਆਂ, ਕੋਈ ਐਕਸੀਡੈਂਟ ਮੇਜਰ ਐਕਸੀਡੈਂਟ ਨਹੀਂ ਹੈਗੇ, ਸਾਰੇ ਓਰੀਜਨਲ ਨਾਟ ਆ ਜੀ, ਕੱਲਾ ਕੱਲਾ ਨਾਟ ਓਰੀਜਨਲ ਆ ਜੀ, ਠੀਕ ਹੈ ਜੀ। ਅਤੇ ਟਾਕੀ ਕੱਲੀ ਕੱਲੀ ਖੋਲ੍ਹ ਕੇ ਦੇਖ ਲਓ, ਸਾਰੀ ਓਰੀਜਨਲ ਆ, ਕੋਈ ਪੇਂਟ ਨਹੀਂ ਜੀ, ਕੋਈ ਪੀਸ ਪੇਂਟ ਨਹੀਂ, ਕੋਈ ਲੱਗਿਆ ਨਹੀਂ, ਜਮਾਂ ਘਰੇ ਹੀ ਖੜ੍ਹੀ ਹੈ ਜੀ ਵਿਹਲੀ, ਬਸ ਮੰਨ ਕੇ ਚਲੋ ਬਾਹਰ ਹੀ ਨਹੀਂ ਕੱਢੀ ਕਿਸੇ ਨੇ, ਠੀਕ ਹੈ ਜੀ। ਅਤੇ ਆਹ ਡਿੱਗੀ ਦਿਖਾਉਣਾ ਜੀ ਤੁਹਾਨੂੰ। ਨਹੀਂ, ਅੱਜ ਕੱਲ੍ਹ ਅੱਜ ਕੱਲ੍ਹ ਨਾ ਇੱਥੋਂ ਹੀ ਖਰ ਕਰ ਜਾਂਦੀਆਂ ਗੱਡੀਆਂ, ਉਹ ਵੀ ਨਾਟ ਓਰੀਜਨਲ ਆ ਜੀ, ਦੇਖੋ ਧਿਆਨ ਨਾਲ ਬਰੀਕੀ ਨਾਲ, ਆਹ ਦੇਖੋ ਖੁੱਲ੍ਹੇ ਨਹੀਂ ਨਾਟ, ਬਹੁਤ ਸਾਂਭ ਕੇ ਰੱਖੀ ਗੱਡੀ। ਮਰੂਤੀ ਕਾਰ ਆ ਜੀ, ਕੋਈ ਐਕਸੀਡੈਂਟ ਨਹੀਂ, ਬਿਲਕੁਲ ਓਰੀਜਨਲ ਗੱਡੀ ਹੈ ਜੀ, ਨੜਿਨਵੇਂ ਮਾਡਲ ਆ। ਬਾਕੀ ਪੀ ਵੀ ਪੀ ਵੀ ਪੰਤਾਲੀ ਸਤਾਈ ਪਝੱਤਰ ਨੰਬਰ ਆ ਜੀ ਗੱਡੀ ਦਾ। ਬਾਕੀ ਤੁਹਾਡੇ ਸਾਹਮਣੇ ਟਾਇਰ ਆ ਜੀ, ਪਝੱਤਰ ਕੁ ਪੈਸੇ ਟਾਇਰ ਹੈਗੇ ਆ ਜੀ, ਚਾਰ ਐਮ ਆਰ ਐਫ ਦੇ ਆ ਜੀ, ਠੀਕ ਹੈ ਜੀ। ਗੱਡੀ ਚੈੱਕ ਕਰਨੀ ਹੋਵੇ ਜਦੋਂ। ਬਾਕੀ ਚਾਸੀ ਚੂਸੀ ਕਿਤੋਂ ਨਹੀਂ ਗਲੀ ਜੀ, ਦੇਖੋ ਜੀ ਸਮਾਰ ਕੇ ਗੋਲਾ, ਠੀਕ ਹੈ ਜੀ। ਦੇਖੋ ਜੀ, ਬਹੁਤ ਸਾਫ਼ ਗੱਡੀ ਹੈ ਜੀ। ਕਿਸੇ ਨੇ ਵੀਰ ਜੀ ਨੇ ਕਿਸੇ ਨੇ ਲੈਣੀ ਹੁੰਦੀ ਆ ਤਾਂ ਕੀ ਕੀ ਚੈੱਕ ਕਰਨਾ ਜੀ, ਉਹਦੇ ਬਾਰੇ ਤੁਹਾਨੂੰ ਦੱਸ ਦਿਆਂ ਜੀ। ਆਹ ਦੇਖੋ ਜੀ, ਸਾਰਾ ਓਰੀਜਨਲ ਨਾਟ ਵੀ ਦੇਖੋ, ਸਾਰੇ ਓਰੀਜਨਲ ਹੈ। ਇਹ ਚੈੱਕ ਕਰ ਲਓ ਜੀ, ਬਾਈ ਚਾਂਸ ਕੀ ਹੈ ਨਾ ਲੱਗੀ ਲੁੱਗੀ ਹੋਵੇ, ਐਕਸੀਡੈਂਟ ਹੋਵੇ ਤਾਂ ਇਹਨਾਂ ਨਾਟਾਂ ਤੋਂ ਪਤਾ ਲੱਗ ਜਾਂਦਾ ਵੀ ਲੱਗੀ ਵੱਜੀ। ਆਹ ਦੇਖੋ ਜੀ, ਸਾਰੇ ਓਰੀਜਨਲ। ਬਾਕੀ ਬੋਰਨਟ ਚੈੱਕ ਕਰ ਲਓ ਜੀ, ਬੋਰਨਟ ਵਾਲੇ ਨਾਟ ਨਾਲ ਹੀ ਲੱਗੇ ਸੀਲਡ ਜਿਹੜੀ ਲੱਗੀ ਹੁੰਦੀ ਹੈ ਅਸਲ ਆਪਣੀ ਸਲੈਗ ਜੀ, ਓਰੀਜਨਲ ਹੈ ਜੀ ਜਮਾਂ ਦੇਖੋ।
ਬਾਕੀ ਕੋਈ ਬੋਨਟ ਨਹੀਂ ਖੁੱਲ੍ਹਿਆ, ਕੋਈ ਮੇਜਰ ਐਕਸੀਡੈਂਟ ਨਹੀਂ ਗੱਡੀ, ਸਾਰੀ ਗੱਡੀ ਓਰੀਜਨਲ ਜੀ। ਗੋਡੇ ਇਹ ਚੈੱਕ ਕਰਨੇ ਚਾਹੀਦੇ, ਗਲੇ ਹੁੰਦੇ ਆ ਜੀ ਕਈ ਵਾਰ, ਉਹ ਹੇਠਲੇ ਵੀ ਕਈ ਗੱਡੀਆਂ ਦੇ ਗਲੇ ਹੁੰਦੇ ਆ, ਗੋਡੇ ਕਹਿ ਦਿੰਦੇ ਹੇਠਲੇ, ਉਹ ਵੀ ਬਿਲਕੁਲ ਸਹੀ ਹੈ ਜੀ। ਅਤੇ ਬਾਕੀ ਆਹ ਚੀਜ਼ ਚੈੱਕ ਕਰ ਲਈ ਜੀ, ਠੀਕ ਹੈ ਜੀ। ਬਾਕੀ ਬੈਟਰੀ ਨਵੀਂ ਆ, ਅਲਟੀਮਾ ਕੰਪਨੀ ਦੀ ਆ, ਇੰਜਨ ਸਹੀ ਹੈ ਜੀ ਬਿਲਕੁਲ, ਅਤੇ ਨੜਿਨਵੇਂ ਮਾਡਲ ਆ ਜੀ ਇਹ। ਜੇ ਕਿਸੇ ਵੀਰ ਨੇ ਚੈੱਕ ਕਰਨੀ ਹੋਵੇ ਵੀ ਕਿਵੇਂ ਗੱਡੀ ਲੈਣੀ ਆ, ਹੁਣ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਜੀ, ਇੰਜਨ ਬਾਰੇ ਵੀ ਦੱਸਦੇ ਜੀ। ਦੇਖੋ ਜੀ, ਆਪਾਂ ਸਟਾਰਟ ਕਰਦੇ ਹਾਂ ਜੀ, ਕਿਵੇਂ ਕਿਵੇਂ ਚੈੱਕ ਕਰੀਦਾ ਜੀ ਬਾਈ ਚਾਂਸ ਆਪਾਂ ਗੱਡੀ ਲੈਣੀ ਹੈ ਜੀ। ਓਰੀਜਨਲ ਗੱਡੀ ਦਾ ਤਾਂ ਵੱਖਰੀ ਪਤਾ ਲੱਗ ਜਾਂਦਾ ਜੀ। ਕਰਤੀ ਜੀ ਸਟਾਰਟ, ਅਤੇ ਤੁਹਾਨੂੰ ਦਿਖਾ ਰਿਹਾ ਜੀ ਇੰਜਨ, ਇੰਜਨ ਕਿਵੇਂ ਚੈੱਕ ਕਰਨਾ ਜੀ। ਬਲੋ ਆਹ ਹੁੰਦੀ ਜੀ ਆਪਣੀ ਮੋਬਿਲ ਵਾਲੀ ਸਲਾਈ, ਇਹਨੂੰ ਚੈੱਕ ਕਰੋ ਜੀ। ਇੱਥੋਂ ਜੇ ਧੂੰਆਂ ਨਹੀਂ ਮਾਰਦੀ ਜਾਂ ਬਲੋ ਨਹੀਂ ਮਾਰਦੀ ਤਾਂ ਸਮਝ ਲਓ ਜੀ ਇੰਜਨ ਆਪਣਾ ਸਹੀ ਹੈ ਜੀ। ਬਲੋ ਨਹੀਂ ਮਾਰਨੀ ਚਾਹੀਦੀ ਇੱਥੋਂ ਇੰਜਨ, ਠੀਕ ਹੈ ਜੀ। ਇੱਕ ਨਿਸ਼ਾਨੀ ਇਹ ਰੱਖੋ ਜੀ, ਪੈਟਰੋਲ ਵਾਲੀ ਗੱਡੀ ਕੋਈ ਵੀ ਆ ਜੇ ਚੈੱਕ ਕਰਨੀ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਆਹ ਸੀਲਡ ਆਇਆ ਵੀ ਆਏ ਆ। ਅਤੇ ਬਾਕੀ ਇਹਦੇ 'ਚ ਪਾਣੀ ਪੂਣੀ ਸਹੀ ਹੋਣਾ ਚਾਹੀਦਾ ਜੀ। ਬਾਕੀ ਇਹਦੇ ਤੇਲ ਜ਼ਰੂਰੀ ਹੋਣਾ ਚਾਹੀਦਾ। ਬਾਕੀ ਮੋਬਿਲ ਕੱਢ ਕੇ ਦੇਖ ਲਓ ਸਲਾਈ ਵੀ ਮਾਰਦੀ ਤਾਂ ਨਹੀਂ, ਬਲੋ ਤਾਂ ਨਹੀਂ ਮਾਰਦੀ, ਇੰਜਨ ਦਾ ਇੱਥੇ ਪਤਾ ਲੱਗ ਜਾਂਦਾ। ਬਾਕੀ ਇੱਕ ਗੱਲ ਹੋਰ ਆ ਜੀ, ਜਦੋਂ ਚੈੱਕ ਕਰਨਾ ਨਾ ਆਪਾਂ ਪਹਿਲਾਂ ਸਲਾਈ ਗੇਜ ਨੂੰ ਲੱਗਣਾ ਚਾਹੀਦਾ ਤੇਲ। ਕਈ ਵਾਰ ਸੁੱਕੀ ਕਰ ਦਿੰਦਾ ਆ, ਸੁੱਕੀ ਆਪਣੇ ਮੰਨ ਕੇ ਚੱਲੋ ਵੀ ਤੇਲ ਕੱਢ ਕੇ ਨਾ ਵਪਾਰੀ ਕਰਦੇ ਆ ਤੇਲ ਕੱਢ ਕੇ ਅਤੇ ਵੀ ਧੂੰਆਂ ਨਾ ਮਾਰੇ ਗੱਡੀ, ਤਾਂ ਕਰਕੇ ਫਿਰ ਮੋਬਿਲ ਕੱਢ ਦਿੰਦੇ ਆ, ਤਾਂ ਕਰਕੇ ਫਿਰ ਉਹ ਧੂੰਆਂ ਨਹੀਂ ਮਾਰਦੀ। ਜਦੋਂ ਬਾਅਦ 'ਚ ਪਤਾ ਲੱਗਦਾ ਜੀ ਗੱਡੀ ਵੀ ਮੋਬਿਲ ਹੈ ਹੀ ਨਹੀਂ ਜੀ, ਮੁੜ ਕੇ ਅਗਲਾ ਕੋਈ ਨਹੀਂ ਹੱਥ ਪੱਲੇ ਹੱਥ ਫੜਾਉਂਦਾ ਕੁਛ, ਅਗਲਾ ਤੁਸੀਂ ਦੇਖਣਾ ਸੀ ਜਦੋਂ ਲੈਣ ਵੇਲੇ। ਬਸ ਇਹ ਚਾਰ ਪੰਜ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਜੀ। ਬਾਕੀ ਤੁਹਾਨੂੰ ਦਿਖਾਉਣਾ ਜੀ, ਗੱਡੀ ਧੂੰਆਂ ਬਿਲਕੁਲ ਨਹੀਂ ਮਾਰਦੀ। ਆਹ ਦੇਖੋ ਜੀ, ਰੇਸ ਦਿਓ ਮਾੜੀ ਜੀ। ਦੇਖੋ ਜੀ, ਹੁਣ ਆਹ ਧੂੰਆਂ ਦਾ ਸੈਂਸਰ ਆਹ ਸੀ ਜੀ, ਦੇਖੋ ਬਿਲਕੁਲ ਧੂੰਆਂ ਨਹੀਂ ਮਾਰਦੀ ਗੱਡੀ, ਇੱਥੇ ਪਤਾ ਲੱਗ ਜਾਣਾ ਗੱਡੀ ਦਾ, ਠੀਕ ਹੈ ਜੀ। ਪੈਟਰੋਲ 'ਤੇ ਆ। ਬਾਕੀ ਇਹ ਗੱਲਾਂ ਦਾ ਧਿਆਨ ਰੱਖਿਓ ਬਸ, ਜਦੋਂ ਗੱਡੀ ਬਾਈ ਤੁਸੀਂ ਦੇਖਣੀ ਹੈ ਜਾਂ ਲੈਣੀ ਆ, ਇਹ ਗੱਲਾਂ ਦਾ ਧਿਆਨ ਰੱਖਿਓ। ਬਾਕੀ ਓਰੀਜਨਲ ਗੱਡੀ ਦਾ ਤਾਂ ਵੱਖਰੀ ਪਤਾ ਲੱਗ ਜਾਂਦਾ ਜੀ, ਰੰਗ ਤੋਂ ਵੀ ਪਤਾ ਲੱਗ ਜਾਂਦਾ, ਐਕਸੀਡੈਂਟ ਦਾ ਵੀ ਪਤਾ ਲੱਗ ਜਾਂਦਾ, ਠੁਕੀ ਦਾ ਵੀ ਪਤਾ ਲੱਗ ਜਾਂਦਾ। ਪਰ ਥੋੜ੍ਹੀ ਜਿਹੀ ਪਰਖ ਆਪਾਂ ਨੂੰ ਆਟੋਮੈਟਿਕ ਹੀ ਆਉਣ ਲੱਗ ਜਾਂਦੀ ਜੀ। ਮੈਨੂੰ ਕਿਹੜਾ ਪਹਿਲਾਂ ਹੈਗੀ ਸੀ ਪਰਖ, ਪਰ ਦੋ ਚਾਰ ਵਾਰ ਗੱਡੀਆਂ ਲੈਤੀਆਂ ਵੇਚੀਆਂ, ਫਿਰ ਇਹ ਗੱਡੀ ਦੀ ਪਰਖ ਪਰਖ ਆਉਣ ਲੱਗ ਜਾਂਦੀ ਗੱਡੀ ਦੀ। ਹਾਂਜੀ, ਬਹੁਤ ਸਾਫ਼ ਗੱਡੀ ਓਰੀਜਨਲ ਜੀ, ਬਸ ਬਹੁਤ ਸਾਂਭ ਕੇ ਰੱਖੀ ਬੰਦੇ ਨੇ। ਵੇਚਣੀ ਤਾਂ ਹੈ ਨਹੀਂ ਵੈਸੇ ਕਿਸੇ ਨੇ, ਉਹ ਕਹਿੰਦੇ ਵੀ ਵੀਡੀਓ ਬਣਾਉਣੀ ਬਣਾ ਲਓ, ਮੈਂ ਨੌਲੇਜ ਦੀ ਖਾਤਰ ਵੀਡੀਓ ਪਾਈ ਆ ਜੀ ਗੱਡੀਆਂ ਦੀ ਵੀ ਇੰਜਨ ਕਿਵੇਂ ਚੈੱਕ ਕਰਨਾ, ਗੇਅਰ ਕਿਵੇਂ ਚੈੱਕ ਕਰਨਾ। ਗੇਅਰ ਦਾ ਤਾਂ ਤੁਹਾਨੂੰ ਪਤਾ ਲੱਗ ਜਾਂਦਾ, ਕਰਾਉਣ ਕਰੂਣ ਆਵਾਜ਼ ਨਾ ਕਰਦਾ ਹੋਵੇ, ਚਲਾਏ ਤੋਂ ਪਤਾ ਲੱਗ ਜਾਂਦਾ। ਇੰਜਨ ਦਾ ਤੁਹਾਨੂੰ ਦੱਸ ਦਿੱਤਾ, ਬਲੋ ਨਾ ਮਾਰੇ, ਧੂੰਆਂ ਨਾ ਮਾਰੇ ਤੁਹਾਨੂੰ ਚਲਾਈ ਤੁਹਾਨੂੰ ਜੀ। ਬਾਕੀ ਧੂੰਆਂ ਨਾ ਮਾਰਦੀ ਹੋਵੇ ਗੱਡੀ ਕੋਈ ਵੀ ਆ। ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਨਾਲੇ ਲਾਈਕ ਕਰਨਾ, ਅਤੇ ਤੁਹਾਨੂੰ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਸੈਂਡ ਕਰਾਂਗੇ।